ਤਵਾ ਦੇ ਨਾਮ ਆਇਆ ਬੀਜੇਪੀ ਪਾਰਟੀ ਵੱਲੋਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸਭ ਤੋਂ ਪਹਿਲਾਂ ਵੀਰ ਆਟਿਆ ਜਿਹੜੇ ਮੀਡੀਆ ਵਾਲੇ ਆਏ ਆ ਇਹਨਾਂ ਦੇ ਰਾਈ ਔਰ ਮੈਂ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਔਰ ਸੁਣਨ ਵਾਲੇ ਜਿਹੜੇ ਸਾਡੇ ਪੰਜਾਬ ਦੇ ਸਰੋਤੇ ਅੱਜ ਦੇ ਵੋਟਰ ਮੈਂ ਉਹਨਾਂ ਦਾ ਵੀ ਸਾਰਿਆਂ ਦਾ ਉਹਨਾਂ ਨੂੰ ਸਤਿਕਾਰ ਨੂੰ ਜਿਹੜਾ ਵਾ ਮੋਸਟ ਵੈਲਕਮ ਕਰਦਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਆਉਣ ਵਾਲੀ ਜਿਹੜੀ ਬਾਈਲੈਕਸ਼ਨ ਹੋ ਰਹੀ ਆ ਕੋਈ ਚੰਗਾ ਇਥੋਂ ਕੋਈ ਕੈਂਡੀਡੇਟ ਆ ਚੰਗੀ ਪਾਰਟੀ ਆਵੇ ਤੇ ਉਹ ਜਿਹੜੇ ਜੋ ਜੋ ਇਥੇ ਲੋਕਾਂ ਦਾ ਜਿਹੜਾ ਵਾ ਪਰੇਸ਼ਾਨ ਆ ਲੋਕਾਂ ਦੀਆਂ ਪਰੇਸ਼ਾਨੀਆਂ ਵਧਣ ਲਈਆਂ ਆ ਲੋਕ ਬਹੁਤ ਦੁਖੀ ਆ ਕੋਈ ਅਸਲਾ ਮਸਲਾ ਹੱਲ ਹੋਵੇ ਕੋਈ ਕੋਈ ਚੰਗੀ ਪਾਰਟੀ ਨਾ ਮੈਂ ਲੋਕਾਂ ਨੂੰ ਬੱਸ ਇਹ ਬੇਨਤੀ ਕਰਦਾ ਅੱਛਾ ਇਹ ਤੁਹਾਨੂੰ ਮਨ ਲੱਗਦਾ ਜਿਵੇਂ ਜੀ ਬੀ ਜੀ ਪਾਰਟੀ ਇੱਕ ਨਸਲ ਪਾਰਟੀ ਔਰ ਤੁਹਾਡੇ ਨਾਮਾਇਆਵਾ ਔਰ ਤੁਹਾਡੇ ਦੇ ਘੋਸਾ ਵੀ ਜਿਤਾ ਰਹੇ ਨੇ ਕੀ ਲੱਗ ਰਿਹਾ ਕਿ ਜੇ ਇਹ ਬਿੰਦੂ ਕਿਹਦੇ ਘੋਸਾ ਜਿਤਾ ਰਹੇ ਨੇ ਤਕਨੀਕ ਕਰੇ ਤੁਸੀਂ ਜੇ ਤੁਹਾਨੂੰ ਮਿਲਦੀ ਤੇ ਕਿੰਨੇ ਕਰੇ ਉਤਰ ਸਕਦੇ ਵੀਰ ਮੇਰਾ ਪਰਿਵਾਰ ਜਿਹੜਾ ਟਕਸਾਲੀ ਕਾਂਗਰਸੀ ਹੈ ਬੜੇ ਸ਼ੁਰੂ ਤੋਂ ਸਾਡੇ ਬਜ਼ੁਰਗ ਉਸ ਤੋਂ ਬਾਅਦ ਆ ਮੈਂ ਮੇਰੇ ਤੋਂ ਬਾਅਦ ਮੇਰੇ بیٹے ਕਾਂਗਰਸ ਪਾਰਟੀ ਨਾਲ ਰਹੇ ਇਹ ਮੁੰਡਾ ਹਰਜਿੰਦਰ ਸਿੰਘ ਕਾਂਗਰਸ ਪਾਰਟੀ ਦੇ ਪਿਲੋਂ ਬਲਾਕ ਸੰਪਤੀ ਮੈਂਬਰ ਵੀ ਹੀ ਸ਼ੁਰੂ ਤੋਂ सरपंच ਵੀ ਬਰੇ ਚ ਮੇਰਾ ਖੋਟੀਆਂ ਬਤੀ ਦ ਬ ਸਰਪੰਚ ਆ ਉਹ ਤੋਂ ਬੜਾ ਜ਼ਿਆਦਾ ਛੋਟਾ ਬ੍ਰਦਰ ਸਰਪੰਚ ਆ 25 30 ਸਾਲ ਤੋਂ ਲਗਾਤਾਰ ਪਿੰਡ ਚ ਸਰਪੰਚੀ ਤੁਰੀ ਆਉਣ ਦੇ ਆ ਔਰ ਪਿੰਡ ਦੇ ਡਵੈਲਪਮੈਂਟ ਜਾ ਕੇ ਦੇਖ ਸਕਦੇ ਆ ਹੋਰ ਪਿੰਡਾਂ ਦੇ ਲਾਗੇ ਜੋ ਪੰਚ ਸਰਪੰਚ ਬਣਾਏ ਆ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਦੇ ਕਿੰਨੇ ਡਵੈਲਪਮੈਂਟ ਬਾਰੇ ਜਾਂ ਕਿਦਾਂ ਕਿੰਨੀ ਸਪੋਰਟ ਕਰਦੇ ਰਹੇ ਆ ਤੁਹਾਨੂੰ ਹੋਰ ਬੀਜੇਪੀ ਦੇ ਵਾਸਤੇ ਕਿਹਾ ਜਾ ਰਿਹਾ ਵਾ ਕੀ ਨਹੀਂ ਕਿਤਨਾ ਵੇ ਦੇ ਮੇਰੇ ਕਾਂਗਰਸ ਪਾਰਟੀ ਦੇ ਜਿਹੜੇ ਪਿੱਛੇ ਵਿਧਾਇਕ ਰਹੇ ਆ ਜਾਂ ਦੂਜੀਆਂ ਪਾਰਟੀਆਂ ਦੇ ਰਿਹਾ ਸਾਡੇ ਵਿਧਾਇਕੀ ਉਹਦੇ ਬੇਟੇ ਜੋ ਕੰਮ ਕਰਦੇ ਰਿਹਾ ਸਾਡੇ ਤਰਨਤਾਨ ਦੇ ਜਿਹੜੇ ਸ਼ਹਿਰ ਵਾਸੀ ਜਾਂ ਵੋਟਰ ਹੈ ਉਹਨਾਂ ਨੂੰ ਪਤਾ ਵਾ ਕਿਦਾਂ ਉਹਨਾਂ ਨੇ ਲੁੱਟ ਮਚਾਈ ਕਿਦਾਂ ਗੁੰਡਾ ਟੈਕਸ ਲਾਏ ਕਿਦਾਂ ਰਿਸ਼ਵਤਾਂ ਲਈਆਂ ਕਿ ਤੱਕ ਕੀ ਕੁਝ ਕਰਦੇ ਰਿਹਾ ਬਹੁਤ ਮਾੜਾ ਕੰਮ ਕਰਦੇ ਰਿਹਾ ਉਹਨਾਂ ਤੋਂ ਦੁਖੀ ਹੋ ਗਏ ਅਸੀਂ ਜਿਹੜਾ ਕਾਂਗਰਸ ਪਾਰਟੀ ਔਰ ਹਰ ਇੱਕ ਪਾਰਟੀਆਂ ਨੂੰ 7-8 ਸਾਲ ਹੋ ਗਏ ਆ ਆਪਣੇ ਘਰੀ ਬੈਠੇ ਆ ਕੋਈ ਕਿਸੇ ਪਾਰਟੀ ਨਾਲ ਲੇਕਿਨ ਪਰ ਹੁਣ ਸਾਨੂੰ ਕੋਈ ਪਤਾ ਲੱਗਾ ਵਾ ਕੋਈ ਤਾਂ ਡੰਬੀ ਟੀਆਂ ਰਾਈ ਕੋਈ ਲੋਕਾਂ ਰਾਈ ਕੋਈ ਅਖਬਾਰਾਂ ਰਾਈ ਸਾਡਾ ਜਿਹੜਾ ਨਾਮ ਆ ਉਹ ਬੀਜੇਪੀ ਪਾਰਟੀ ਚ ਤਰਨਤਾਂ ਤੇ ਬਾਈ ਇਲੈਕਸ਼ਨ ਹੋਣੀ ਆ ਉਹਦੇ ਬਾਰੇ ਕੋਈ ਵਿਚਾਰ ਕਰ ਰਹੇ ਆ ਪਰ ਜੇ ਮੈਂ ਜਿਹੜਾ ਹੈਗਾ ਮੈਂ ਸ਼ੁਰੂ ਤੋਂ ਮਤਲਬ ਮੈਂ ਪਹਿਲੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜੋ ਉਹਨਾਂ ਦੇ ਕੰਮ ਆ ਜੋ ਉਹਨਾਂ ਦੇ ਬਾਹਰ ਫੋਰਨ ਦੇਸ਼ ਵਿਦੇਸ਼ ਤੋਂ ਬਾਹਰ ਦਿਸ ਆਪਣੇ ਦੇਸ਼ ਤੋਂ ਬਾਹਰ ਜਿਹੜਾ ਵਿਦੇਸ਼ਾਂ ਦੇ ਵਿੱਚ ਆ ਉਹਨਾਂ ਦੇ ਵੀਰ ਜੋ ਉਹਨਾਂ ਨੇ ਆਪਣੇ ਇੰਡੀਆ ਦਾ ਨਾਂ ਚਮਕਾਇਆ ਵਾ ਜੋ ਉਹਨਾਂ ਦੇ ਉਹਨਾਂ ਨਾਲ ਜੋ ਸਮਝੌਤੇ ਜੋ ਕਿਦਾਂ ਕਿੰਨਾ ਕੁਝ ਕਰ ਰਹੇ ਉਹਨਾਂ ਤੋਂ ਪ੍ਰਭਾਵਿਤ ਹੋ ਗਏ ਉਹ ਜਿਹੜੀ ਡਿਵੈਲਪਮੈਂਟ ਦੇਖੋ ਕਿੰਨੀ ਡਿਵੈਲਪਮੈਂਟ ਹੋਈ ਆ ਏਅਰਪੋਰਟ ਬਣ ਰਹੇ ਆ ਹਸਪਤਾਲ ਵਧੀਆ ਬਣ ਰਹੇ ਆ ਮਾਲਵੇ ਦੇ ਵਿੱਚ ਕਿੰਨਾ ਉੱਥੇ ਕੋਈ ਹਸਪੀਟਲ ਨਹੀਂ ਹੋਣਾ ਉੱਥੇ ਪੀਜੀਆਈ ਬਣਾ ਰਹੇ ਆ ਪੂਰਬ ਟ੍ਰੇਨਾਂ ਜਿਹੜੀਆਂ ਬੰਦੇ ਬਾਤਨ ਮਟਰੇਲ ਚੜਾ ਰਹੇ ਆ ਬੁਲਟ ਟ੍ਰੇਨਾਂ ਚਲਾ ਰਹੇ ਆ ਰੇਲ ਪੜੀਆਂ ਬਣਾ ਰਹੇ ਆ ਛੜਕਾਂ ਦਾ ਕਿੰਨਾ ਡਵਲਪਮੈਂਟ ਹੋ ਰਿਹਾ ਵਾ ਭਾਰਤ ਮਹਾਰਾ ਜਿਹੜੀ ਛੜਕ ਜਿਹੜਾ ਜਿਹੜਾ ਸਾਰੇ ਹਿੰਦੁਸਤਾਨ ਨੂੰ ਜੋੜੂ ਦੂਜੇ ਬਾਹਲੇ ਮੁਲਕਾਂ ਨਾਲ ਜਿਹੜਾ ਬਿਜ਼ਨਸ ਵਧੂਗਾ ਔਰ ਇੰਡੀਆ ਦੇ ਆਉਣ ਵਾਲੇ ਸਮੇਂ ਚ ਆਪਣਾ ਕੋਈ ਜਾਪਾਨ ਜਾਂ ਅਮਰੀਕਾ ਜਾਂ ਹੋਰ ਕੰਟਰੀ ਉਹਨਾਂ ਦੇ ਪਿੱਛੇ ਨਹੀਂ ਰਹੂਗੀ ਅੱਜੇ ਸਮਾਂ ਹੁੰਦਾ ਜਿਹੜਾ ਚਰਚਾ ਹੁੰਦੀ ਸੀ ਕਿ ਕੀ ਯੂਪੀ ਗੈਂਗਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕਿਹਦੇ ਗੈਂਗਸ ਤੋਂ ਬਾਅਦ ਆ ਫੋਕੀਆਂ ਜਿਸ ਤਰੀਕੇ ਨਾਲ ਮੋਲ ਵੱਜ ਚੁੱਕਿਆ ਪੰਜਾਬ ਦੇ ਵਿੱਚ ਜਦੋਂ ਸਪਨੇ 2022 ਦੇ ਆਮ ਆਦਮੀ ਪਾਰਟੀ ਨੇ ਵੀ ਦਿਖਾਏ ਸੀ ਬਦਲਾਵ ਦੀ ਸਰਕਾਰ ਗਿਆ ਜਾਂ ਗਿਆ ਉਹਨਾਂ ਦੀ ਕਾਰਗੁਜ਼ਾਰੀ ਕਿਦਾਂ ਦੇਖਦੇ ਹੋ ਸਾਢੇ 3 ਸਾਲ ਦਾ ਸਮਾਂ ਹੋ ਗਿਆ ਪੰਜਾਬ 'ਚ ਵੀਰ ਸਾਡੇ ਹੀ ਆਂ ਜੀਮੀਦਾਰ ਪਰਿਵਾਰ ਨਾਵਾ ਕਿਸਾਨ ਆ ਸਾਡੇ ਜੁਪੀ ਦੇ ਵਿੱਚ ਵੀ ਰਿਸ਼ਤੇਦਾਰੀਆਂ ਵਾਂ ਕਿਸਾਨ ਵੀ ਆ ਜੀਮੀਦਾਰ ਵੀ ਆ ਬਿਜ਼ਨਸਮੈਨ ਵੀ ਆ ਟਰਾਂਸਪੋਰਟਰ ਵੀ ਆ ਔਰ ਜੋ ਉਹਨਾਂ ਤੋਂ ਮੈਂ ਤੇ ਜਾ ਕੇ ਦੇਖਿਆ ਨਹੀਂ ਪਰ ਜੋ ਉਹਨਾਂ ਤੋਂ ਦੱਸਦੇ ਆ ਆਉਂਦੇ ਆ ਉਹ ਆਉਂਦੇ ਆ ਵੀ ਜੁਪੀ ਦੇ ਵਿੱਚ ਜਦੋਂ ਦੀ ਆਪਣੀ ਜੋਗੀ ਸਰਕਾਰ ਆਈ ਆ ਔਰ ਸਾਡਾ ਦੇ ਉੱਤੇ ਅਸੀਂ ਸਾਡਾ ਜਿਹੜਾ ਜਿੰਨੇ ਪਰੇਸ਼ਾਨੀਆਂ ਦੂਰ ਹੋ ਗਈਆਂ ਵਾ ਰੋਜ਼ ਲੁੱਟਾ ਖਾਵਾ ਸਾਡੀਆਂ ਧੀਆ ਪੈਨਾ ਬਾਹਰ ਨਹੀਂ ਨਿਕਲ ਸਕਦੀਆਂ ਚੋਰੀਆਂ ਨਹੀਂ ਹੋ ਗਈਆਂ ਬਾਹਰੋਂ ਕੋਈ ਦਿਨੇ ਲੁੱਟ ਕੇ ਲੈ ਜਾਂਦੇ ਸੀ ਮਾਰ ਧਾੜ ਬਹੁਤ ਹੀ ਔਰ ਸਭ ਵੀਰ ਹਤੇ ਐ ਕੰਟਰੋਲ ਹੋਇਆ ਸਭ ਖਤਮ ਕੀਤਾ ਉਹਨੇ ਔਰ ਸਾਨੂੰ ਪੰਜਾਬ ਦੇ ਵਿੱਚ ਵੀ ਕੋਈ ਜੋਗੀ ਅਰਗਾ ਸੀਐਮ ਚਾਹੀਦਾ ਇੱਥੇ ਬਹੁਤ ਲੋਕ ਬੜੇ ਤਰਾਸ਼ ਤਰਸਾ ਤਸਾ ਕਰ ਰਹੇ ਆ ਬਹੁਤ ਲੋਕਾਂ ਦਾ ਮੰਦਾ ਹਾਲ ਆ ਬੜੇ ਦੁਖੀ ਆ ਲੋਕ ਤੇ ਉਹਦੇ ਬਾਰੇ ਹੁਣ ਜੇ ਕੋਈ ਸਰਕਾਰ ਆਪਣੀ ਗਾਂ ਸਤਾਈ ਦੇ ਵਿੱਚ বিজে ਦੀ ਬੈਂਦਨਾ ਆਪਣੇ ਜਿਹੜੇ ਸਾਡੇ ਪੰਜਾਬ ਵਾਲੇ ਆ ਕੱਢ ਨੂੰ ਚੈਦਾ ਭਾਜਪੀ ਨੂੰ ਅੱਗੇ ਲਿਆਉਣ ਤੇ ਜਿਹੜਾ ਇੱਥੇ ਲੋਕ ਦੁਖੀ ਆ ਫਰੋਤੀਆਂ ਤੋਂ ਦੁਖੀ ਆ ਨਸ਼ਿਆਂ ਤੋਂ ਦੁਖੀ ਆ ਲੁੱਟਾਂ ਖੋਹਾਂ ਤੋਂ ਦੁਖੀ ਆ ਰਿਸ਼ਵਤਾਂ ਤੋਂ ਦੁਖੀ ਆ ਤੇ ਇਹਦੇ ਵੀਰ ਮਸਲਾ ਫੇਰੀ ਹੱਲ ਹੋਣਾ ਕੋਈ ਮਸਲਾ ਹੱਲ ਨਹੀਂ ਹੋਣਾ ਇਹ ਆਇਆ ਪਾਦੇ ਵੱਲੋਂ ਤੁਹਾਡਾ ਨਾਮ ਸਾਹਮਣੇ ਆ ਰਿਹਾ ਜਿਮਣੀ ਚੌਂ ਦੇ ਲਈ ਤਰੰਤਾਰ ਨਾਲ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਮੁਕ ਰੱਖਦੇ ਹੋ ਵੀ ਜਿਹੜੀਆਂ ਤੋਂ ਲੱਗਦੀਆਂ ਵੀ ਅਜੇ ਤੱਕ ਕਿਸੇ ਸਰਕਾਰ ਤੋਂ ਵੀ ਹੱਲ ਨਹੀਂ ਹੋਈ ਤਰੰਤਾਰ ਦੀਆਂ ਮੁਸ਼ਕਲਾਂ ਮੈਂ ਤੁਹਾਨੂੰ ਹੱਲ ਕਰਦਾ ਸੀ ਕਰ ਚੁੱਕਾ ਵਾ ਫਰੋਤੀਆਂ ਦਾਵਾ ਨਸ਼ੇ ਦਾਵਾ ਰਿਸ਼ਵਤ ਦਾਵਾ ਡਵੈਲਪਮੈਂਟ ਰੁਕੀ ਪਈ ਹੈ ਚੁਣੌਤੀਆਂ ਚੁਣੌਤੀਆਂ ਵਾ ਕੋਈ ਹੋਰ ਤੇ ਕੁਝ ਦਿਸਦਾ ਨਹੀਂ ਕੋਈ ਵੀ ਉਹ ਹੱਲ ਤਾਂ ਹੀ ਹੋਣਾ ਵਾ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਪੰਜਾਬ ਚ ਆਪਾਂ ਬੀਜੇਪੀ ਦੀ ਸਰਕਾਰ ਬਣਾਵਾਂਗੇ ਔਰ ਉਹਦਾ ਮਸਲਾ ਹੱਲ ਤਾਂ ਹੀ ਹੋਣਾ ਉਹ ਡਿਲੀਮੈਂਟ ਹੋਊਗੀ ਆ ਸਾਰਾ ਜਿਹੜਾ ਮਾਰਤਾ ੜਿਆ ਇਹਦੇ ਠੱਲ ਪਊਗੀ ਔਰ ਲੋਕ ਆਪਣਾ ਸੁੱਖ ਸ਼ਾਂਤੀ ਨਾਲ ਰਹਿਣਗੇ ਤਾਂ ਬਾਸ ਬਸ ਤੁਹੀਂ ਵਾਕ ਵਾਕ ਸਰਕਾਰਾਂ ਦੇ ਵਿੱਚ ਸਵਾਵਾਂ ਨਿ ਭਾਈਆਂ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਕਿ ਬੀਜੇਪੀ ਵੱਲੋਂ ਨਾ ਆ ਰਿਆ ਤੇ ਬੀਜੇਪੀ ਦੀ ਸਪੋਰਟ ਕਰਨੀ ਕੀ ਕਹਿਣਾ ਚਾਹੋਗੇ ਵੀ ਮੇਰੇ ਤੋਂ ਪਹਿਲ ਨੂੰ ਸਾਡੇ ਜਿਹੜੇ ਆਪਣੇ ਜਿਹੜੇ ਸਾਡੇ ਵੋਟਰ ਆ ਜਾਂ ਜਿਹੜੇ ਹਲਕੇ ਵਾਲੇ ਆ ਉਹਨਾਂ ਮੇਰੇ ਤੋਂ ਪਹਿਲਾਂ ਹੀ ਉਹਨਾਂ ਚੈਨਲਾਂ ਤੇ ਵੇਖ ਲਿਆ ਉਹਨਾਂ ਨੇ ਪੇਪਰਾਂ 'ਚ ਵੀ ਲਿਆ ਉਹ ਦਿਨ ਤੇ ਸਾਨੂੰ ਬਧਾਈਆਂ ਵੀ ਦੇਂਦਾ ਆ ਸਾਨੂੰ ਸਪੋਰਟ ਕਰ ਲਈ ਵੀ ਅੱਗੇ ਆਉਂਦਾ ਆ ਹਰ ਇੱਕ ਤਰੀਕੇ ਨਾਲ ਸਾਡੀ ਮਦਦ ਕਰ ਲਈ ਤਿਆਰ ਹੈ ਪਹਿਲਾਂ ਤਾਂ ਹੀ ਮੈਂ ਪਾਰਟੀ ਦਾ ਸਵਾਗਤ ਕਰਦਾ ਕਿ ਉਹਨਾਂ ਸਾਨੂੰ ਇੰਨੇ ਚੋਗਾ ਸਮਝਿਆ ਕਿ ਅਸੀਂ ਉਹਨਾਂ ਦੇ ਮਲਕ ਜੁਨਾਨਾ ਸਾਨੂੰ ਸੇਵਾ ਦੇਂਦੀ ਹੈ ਮਲਕ ਦੀ ਸੇਵਾ ਤੇ ਨਾ ਆਸਤੇ ਨਾਲ ਸਾਨੂੰ ਮੌਕਾ ਦਿੱਤਾ ਹੈ ਇਹਨਾਂ ਧੰਨਵਾਦ ਕਰਦੇ ਆ ਤੇ ਜੇ ਸਾਨੂੰ ਉਹ ਟਿਕਟ ਦਿੰਦੇ ਆ ਜੀ ਅਸੀਂ ਜਿੱਤ ਕੇ ਭਾਜਪਾ ਦੀ ਝੋਲੀ ਵਿੱਚ ਪਾਵਾਂਗੇ ਲੰਬਾ ਸਮਾਂ ਲੰਬਾ ਤੁਜ਼ਬਾ ਤੁਹਾਨੂੰ ਵੀ ਇੰਨੀ ਮਰਮਾ ਜੀ ਨੂੰ ਮਿਲੂਗਾ ਨਹੀਂ ਆ ਕੀ ਹੰਕੇ ਦੇ ਜਦ ਕੰਮ ਦੇਖੇ ਨੇ ਤੁਸੀਂ ਕਿਉਂਕਿ ਵਾਦੇ ਬਹੁਤ ਹੀ ਰਹ ਸਰਕਾਰ ਵੱਲੋਂ ਲੇਕਿਨ ਸ਼ੁਰੂ ਤੋਂ ਆਜ਼ਾਦੀ ਤੋਂ ਬਾਅਦ ਉਹੀ ਅਸਲੇ ਚੱਲਦੇ ਆ ਰਹੇ ਹਨ ਨਸ਼ੇ ਦਾ ਗੈਟਸ ਮਾਰਕਸ ਲੋਕੀਆਂ ਆਪੂ ਦਾ ਅਗੋੜੀ ਦੇ ਮੁੱਦੇ ਇਹ ਉਹੀ ਮੁੱਦੇ ਨੇ ਜਿਹੜੇ ਪਹਿਲਾਂ ਸੀਗੇ 10 ਸਾਲ 20 ਸਾਲ ਤੇ ਉਹ ਵੀ ਉਹੀ ਮੁੱਦੇ ਆ ਕਿ ਕਿਸੇ ਬਾਦਲੀ ਹੋਣੀ ਵੇਖੋ ਜੀ ਜੇ ਸਨ ਸਾਡੀ ਆਮ ਆਦਮੀ ਸਰਕਾਰ ਆਈ ਸੀ ਉਹਨਾਂ ਸਾਨੂੰ ਮਤਲਬ ਕਿ ਬਹੁਤ ਜ਼ਾਰੇ ਪ੍ਰੋਸੇ ਜੋਗ ਦਿੱਤੇ ਸੀ ਗਰੰਟੀਆਂ ਦਿੱਤੀਆਂ ਸੀ ਠੀਕ ਆ ਜੀ ਵੇਖੋ ਤੁਸੀਂ ਗਰੰਟੀ ਕਿਸੇ ਤੇ ਵੀ ਨਹੀਂ ਉਹ ਫਾਈਨਲ ਉਤਰ ਸਕੇ ਸਭ ਤੋਂ ਪਹਿਲਾਂ ਆਪਣਾ ਜੇ ਆਪਾਂ ਪੰਜਾਬ بچਾਉਣਾ ਤੇ ਸਭ ਤੋਂ ਪਹਿਲਾਂ ਨਸ਼ਾਵਾਦ ਚ ਨਸ਼ਾ ਜਿਹੜਾ ਉਹ ਖਤਮ ਹੋਊਗਾ ਤੇ ਫੇਰ ਹੀ ਸਾਡੀ ਜਵਾਨੀ ਬਚੂਗੀ ਵੇਖੋ ਤੁਸੀਂ ਆਈਡੀਏਟ ਚ ਕੋਈ ਚੰਗੇ ਘਰ ਦਾ ਪਰਿਵਾਰ ਦਾ ਜਾਂ ਕੋਈ ਵੀ ਬੰਦਾ ਹੈਗਾ ਜਾਂ ਬੱਚਾ ਹੈਗਾ ਉਹ ਇੱਥੇ ਨਹੀਂ ਸਾਰੇ ਫੋਰਨ ਸੈਟਲ ਹੋ ਰਹੇ ਆ ਆਪਣਾ ਸਾਰਾ ਵਪਾਰ ਲੋਕ ਸਮੇਟ ਕੇ ਬਾਹਰ ਤੁਰੇ ਜਾ ਰਹੇ ਦੂਸਰੇ ਸਟੇਟਾਂ ਨੂੰ ਤੁਰੇ ਜਾ ਰਹੇ ਆ ਕੌ ਕੀ ਆਈਟੀ ਡੇਟ ਤੇ ਸਭ ਨਾਲ ਜਿਆਦਾ ਫਰੋਤੀਆਂ ਤੇ ਨਸ਼ੇ ਕਰਕੇ ਲੋਕ ਬਹੁਤ ਦੁਖੀ ਆ ਤੇ ਜੇ ਇਹਨੂੰ ਖਤਮ ਕਰਨਾ ਚਾਹੁੰਦੇ ਆ ਆਪਾਂ ਸਾਰੇ ਪੰਜਾਬ ਵਾਲੇ ਤੇ ਅਸੀਂ ਵੀ ਖਤਮ ਕਰਨਾ ਚਾਹੁੰਦੇ ਆ ਤੇ ਉਹਦੇ ਲਈ ਸਾਨੂੰ ਜਿਹੜੀ ਹੈ ਭਾਪੀ ਦੀ ਸਰਕਾਰ ਲਿਆਉਂਦੀ ਜ਼ਰੂਰਤ ਹੈ ਆਪ ਵੀ ਸਵਾਲ ਕਿੰਨਾ ਕੁ ਮਲਬੂਸ ਕੀਤੀ ਚ ਦੇਖਦੇ ਹੋ ਭਾਜਪਾ ਨੂੰ ਕਿ ਜੇਕਰ ਜਿੰਮੇਵਾਰੀ ਪਾਰਟੀ ਦਿੰਦੀ ਹੈ ਤੇ ਕਿਸ ਤਰੀਕੇ ਨਾਲ ਜਿਹੜੀ ਜਿੰਮੇਵਾਰੀ ਨਿਭਾਈ ਜਾਏਗੀ ਤੁਹਾਡੇ ਤੋਂ ਨੂੰ ਸਾਡੇ ਪ੍ਰਵਾਸ ਅਸੀਂ ਪੂਰਾ ਤਨ ਮਾਨ ਆ ਕੇ ਮੱਕੀ ਜੋ ਮੈਰੀ ਨਮਾ ਵਾਂਗੇ ਲੀਚੀ ਠੀਕ ਹੈ